ਤੇ ਲਿਫਾਫਿਆਂ ਉੱਪਰ ਖੜ੍ਹਾ ਹੋਇਆ ਪਾਣੀ ਦੱਸਦਾ ਕਿ ਅੱਜ ਸਵੇਰੇ ਮੀਂਹ ਨੇ ਝੁੱਟੀ ਲਾਈ ਆ ਥੋੜ੍ਹੀ ਜਿਹੀ। 4:45 ਵਜੇ ਥੋੜ੍ਹੀ ਜਿਹੀ ਤੇਜ਼ ਹਵਾ ਵਗੀ ਤੇ ਨਾਲ ਹੀ ਦੋ ਤਿੰਨ ਵਾਰੀ ਮੀਂਹ ਦੀਆਂ ਝੁੱਟੀਆਂ ਹੀ ਆਈਆਂ, ਬਾਹਲਾ ਨਹੀਂ ਸੀ ਤੇ ਪਰ ਚੰਗੀ ਧਰਤੀ ਭਿਉਂ ਜਿਹਾ ਸੀਗਾ। ਸਮਾਂ ਸਵੇਰੇ ਦੇ 8 ਕੁ ਵਜੇ ਦਾ ਹੋਇਆ ਤੇ ਬੱਦਲਵਾਈ ਵਾਲਾ ਸੋਹਣਾ ਮਾਹੌਲ। ਤੇ ਅੱਜ ਨਾਨਕੀ ਜਾਣਾ ਮਾਮੇ ਦੀ Retirement Party ਤੇ, ਨਾਲੇ ਮਾਮੇ ਦੇ ਮੁੰਡਾ ਬਾਹਰੋਂ ਆਇਆ ਹੋਇਆ ਆਸਟ੍ਰੇਲੀਆ ਤੋਂ, ਤਾਂ ਫਿਰ ਨੀਰੇ ਚਾਰੇ ਵਾਲੀ ਡਿਊਟੀ ਪਹਿਲਾਂ ਹੀ ਲਾ ਲਈਏ, ਸ਼ਾਇਦ ਹੋ ਸਕਦਾ ਅੱਜ ਫਿਰ ਨਾ ਜਾਇਆ ਜਾਵੇ ਹਰਾ ਲੈਣ। ਤਾਂ ਅਚਾਰ ਅਚੂਰ ਪੱਟਦੇ ਹਾਂ ਪਹਿਲਾਂ, ਤੂੜੀ ਤਾੜੀ ਪਾ ਕੇ ਸੰਨੀ ਟਾਈਮ ਨਾਲ ਰਲਾ ਲਈਏ ਤੇ ਅਗਲੀ ਕਹਾਣੀ ਤੁਹਾਨੂੰ ਬਾਅਦ ਚ ਸੁਣਾ ਲਈਏ। ਕਣੀਆਂ ਆਉਣ ਤੋਂ ਬਾਅਦ ਮੌਸਮ 'ਚ ਥੋੜ੍ਹਾ ਜਿਹਾ ਨਿਖਾਰ ਤਾਂ ਹੋਇਆ। ਇਸ ਸਾਈਡ ਤੋਂ ਸਾਹਮਣੇ ਉਹ ਸਾਫ਼ ਆ ਮੌਸਮ, ਪਰ ਸਿਆਲ ਹੋਣ ਦੇ ਨਾਤੇ ਹਲਕੀ ਜਿਹੀ ਧੁੰਦ ਜਿਹੀ ਦਿਖਾਈ ਦੇ ਰਹੀ ਆ। ਸਵੇਰੇ 4:30 ਵਜੇ ਪੂਰੀ ਧੁੰਦ ਸੀ, ਹੈ ਨਾ ਮੰਮੀ? ਕਣੀਆਂ ਆਉਣ ਤੋਂ ਬਾਅਦ,
ਹਾਂ। ਪੂਰੀ ਤੇਜ਼ ਹਵਾ ਆਈ ਜਦੋਂ, ਫੇਰ ਉੱਡ ਗਈ ਤੇ
ਹਾਂ, ਫੇਰ ਭਾਈ ਧੁੰਦ ਹੋਰੀਆਂ ਗਾਇਬ ਹੋ ਗਈਆਂ। ਤੇ ਵਧਾਈਆਂ ਮੰਮੀ ਤੁਹਾਨੂੰ ਮਾਮੇ ਦੀ Retirement Party ਦੀਆਂ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਬਾਹਲੀਆਂ ਵਧਾਈਆਂ, ਤੈਨੂੰ ਵੀ ਵਧਾਈਆਂ ਮੇਰੇ ਭਰਾ ਦੇ Retirement ਦੀਆਂ। ਧੰਨਵਾਦ ਵੀਰੇ, ਤੂੰ ਬਹੁਤ ਵਧੀਆ ਆਪਦੀ ਹੈੱਡ ਮਾਸਟਰੀ ਦੀ ਨੌਕਰੀ ਨਿਭਾਈ। ਧੰਨਵਾਦ ਆਪਣੀ ਮਾਤਾ ਨੇ ਜਿੱਦੇ ਤੈਨੂੰ ਜਨਮ ਦਿੱਤਾ ਤੇ ਇੱਕ ਦਿਨ ਗੈਰ ਹਾਜ਼ਰ ਨਹੀਂ ਹੋਇਆ, ਮੀਂਹ ਆ ਭਾਵੇਂ ਦੀ ਨ੍ਹੇਰੀ ਆ, ਤੇ ਰੋਜ਼ ਤੂੰ ਹਾਜ਼ਰੀ ਲਾਉਣੀ ਲਾਉਣੀ ਸਕੂਲ 'ਚ। ਧੰਨਵਾਦ ਬੇਟਾ, ਪਿਆਰ ਭਰੀ ਸਤਿ ਸ੍ਰੀ ਅਕਾਲ ਤੈਨੂੰ, ਧੰਨਵਾਦ ਤੇਰੇ।
ਠੀਕ ਹੈ, ਤੇ ਨਾਲ ਹੀ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਭਾਈ।
ਪੇਕੇ ਜਾਏਗਾ, ਮੈਨੂੰ ਬਾਅਦ ਚ ਆ ਜਾਣਾ ਵੀ ਤੁਸੀਂ ਪੇਕੇ ਜਾਓਗੇ, ਵੀ ਮੇਰੇ ਪੁੱਤ ਮੇਰੇ ਪੇਕੇ ਜਾਣਗੇ ਅੱਜ ਮਿਲਣ Retirement ਤੇ ਆਪਦੇ ਮਾਮੇ ਦੇ ਤੇ।
ਹਾਂ, ਅਸਲ 'ਚ ਭਾਈ ਅੱਜ ਨਾ ਇਕੱਲੇ ਬੰਦਿਆਂ ਬੰਦਿਆਂ ਦੀ ਪਾਰਟੀ ਆ, ਤਾਂ ਮਾਨਸਾ ਹੋਟਲ 'ਚ।
ਅਖੰਡ ਪਾਠ ਖੁਲ੍ਹਾਉਣਗੇ।
ਤੇ ਬਾਅਦ 'ਚ ਅਖੰਡ ਪਾਠ ਖੁਲ੍ਹਾਉਣਗੇ ਤੇ ਸਾਰਿਆਂ ਨੂੰ ਬੁਲਾਉਣਗੇ, ਤੇ ਤਾਂ ਕਰਕੇ ਇਕੱਲੇ ਅੱਜ ਨੌਜਵਾਨ ਆਪ ਹੀ ਜਾਣਗੇ। ਤੇ ਠੀਕ ਆ ਬਾਈ, ਪਕਾ ਲਓ ਪ੍ਰਸ਼ਾਦਾ ਪਾਣੀ।
ਸਤਿ ਸ੍ਰੀ ਅਕਾਲ ਪਿਆਰ ਭਰੀ ਮੇਰੀ ਮੰਮੀ ਨੂੰ, ਬੇਬੇ ਨੂੰ। ਧੰਨਵਾਦ ਬੇਬੇ ਦੇ ਵੀ, ਜਿਹਨੇ ਪੁੱਤ ਜਨਮਿਆ ਸੀ ਤੇ ਪੂਰੀ ਨੌਕਰੀ ਨਿਭਾਈ ਛੋਟੇ ਵੀਰ ਨੇ ਮੇਰੇ ਨੇ।
ਤੇ ਰੇਤੇ ਦਾ ਭਾਈ ਆਹ ਨਜ਼ਾਰਾ, ਜਿੰਨੀਆਂ ਕਣੀਆਂ ਆਈਆਂ ਪਤਾ ਹੀ ਨਹੀਂ ਲੱਗਦਾ ਗਾ, ਤੇ ਸੋਖ ਲੈਂਦਾ। ਤੇ ਮੰਮੀ ਨੀਰਾ ਚਾਰਾ ਪਾ ਕੇ ਰੱਖਦੇ ਆ ਹੁਣੀ? ਨੀਰਾ ਚਾਰਾ ਮੈਂ ਕਹਿੰਦਾ ਹੁਣੀ ਪਾ ਕੇ ਰੱਖ ਦਿੰਦਾ ਫਿਰ ਮੈਂ। ਤੇ ਅਚਾਰ ਪੱਟਣ ਤੇ ਡਿਊਟੀ ਲਾਉਂਦੇ ਆ ਤੇ ਨੀਰਾ ਚਾਰਾ ਪਾਉਂਦੇ ਆ।
ਆ ਲੈ ਮਾਏ ਸਾਂਭ ਕੁੰਜੀਆਂ, ਧੀਆਂ ਕਰ ਚੱਲੀਆਂ ਸਰਦਾਰੀ।
ਠੀਕ ਹੈ ਧੀਏ।
ਠੀਕ ਹੈ। ਤੇ ਨੌਜਵਾਨ ਮਿੱਤਰ ਆਪਣਾ ਮਨਦੀਪ ਸਵੇਰੇ gym ਇਹ ਖੋਲੂ, ਕਿਉਂਕਿ ਦਾਸ ਅੱਜ ਨਾਨਕੀ ਰਾਤ ਲਾ ਕੇ ਆਉਣਗੇ ਬੜੇ ਚਿਰਾਂ ਬਾਅਦ।
ਸਿਆਣੀ ਬਣ ਕੇ ਰਹੀਂ ਚੰਗਾ।
ਠੀਕ ਹੈ, ਚਾਹ ਪਾਣੀ ਪੀਂਦੇ ਆ। ਸੂਰਜ ਆਉਂਦਾ ਸੀ, ਕਿੱਧਰ ਭੱਜ ਗਿਆ ਇੱਥੇ ਜੀ?
ਕੀ ਕਹਿੰਦਾ, ਚਾਹ ਪਾਣੀ ਪੀਂਦੇ ਆ?
ਹਾਂ, ਠੀਕ ਹੈ ਡਰਾਈਵਰ ਸਾਹਿਬ। ਸਮਾਂ ਹੋ ਗਿਆ 11:15 ਵਜੇ ਦਾ ਤੇ ਨੀਰੇ ਚਾਰੇ ਦੀ ਸਖਤ ਡਿਊਟੀ ਲਾਉਣ ਤੋਂ ਬਾਅਦ ਨੌਜਵਾਨ ਕਹਿੰਦੇ ਤਿਆਰ ਹੋ ਗਿਆ ਨਾਨਕੀ ਜਾਣ ਵਾਸਤੇ। ਚੰਗਾ ਮੰਮੀ, ਸਤਿ ਸ੍ਰੀ ਅਕਾਲ। ਠੀਕ ਹੈ, ਤੁਹਾਡਾ ਜੀ ਕਰੀ ਜਾਂਦਾ ਹਨਾ। ਚੰਗਾ, ਬੱਸ ਆਉਣ ਵਾਲੀ ਆ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਵੀਡੀਓ ਦੇਖ ਰਹੇ ਵੀਰਾਂ ਭੈਣਾਂ ਨੂੰ। ਅੱਜ 19 ਮਾਘ, 31 ਜਨਵਰੀ ਸਾਲ 2024, ਬੁੱਧਵਾਰ ਦਾ ਦਿਨ ਤੇ ਬੱਸ ਤੇ ਚੜ੍ਹਾਂਗੇ ਇੱਥੋਂ ਨਾਨਕੇ ਜਾਣ ਵਾਸਤੇ ਮਾਨਸਾ ਤੇ ਨਾਲ ਜਾਣਗੇ ਆਪਣਾ ਮਨਪ੍ਰੀਤ ਤੇ ਲਾਡੀ ਨੌਜਵਾਨ, ਉਹ ਵੀ ਤਿਆਰ ਖੜ੍ਹੇ ਨੇ ਸਾਹਮਣੇ। ਤੇ ਬਸ ਮੇਰੀ ਉਡੀਕ ਹੋ ਰਹੀ ਸੀ ਤੇ ਬੱਸ ਬਠਿੰਡੇ ਵੱਲੋਂ ਆਉਣ ਵਾਲੀ ਆ ਕਹਿੰਦੇ। ਤੇ ਧੰਨਵਾਦ ਭਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ ਵਲੌਗ, ਤੁਹਾਨੂੰ ਵਾਕਈ ਬਹੁਤ ਜ਼ਿਆਦਾ ਘੈਂਟ ਲੱਗਣ ਵਾਲਾ, ਇਸ ਗੱਲ ਦੀ ਗਾਰੰਟੀ ਤੁਹਾਨੂੰ ਪਹਿਲੀਆਂ 'ਚ ਹੀ ਦਿੰਨੇ ਆ। ਤੇ ਲਾਈਕ ਵੀ ਤੁਸੀਂ ਪਹਿਲੀਆਂ 'ਚ ਕਰ ਦਿਓ ਤੇ ਪੂਰਾ ਨਜ਼ਾਰੇਦਾਰ ਮਾਹੌਲ ਹੋਊਗਾ ਪਾਰਟੀ ਵਾਲਾ। ਪਾਰਟੀ ਵੈਸੇ ਸ਼ਾਮ ਨੂੰ ਆ, ਪਹਿਲਾਂ ਨਾਨਕੇ ਘਰ ਜਾਵਾਂਗੇ। ਲਾਡੀ ਪ੍ਰਧਾਨ ਤਿਆਰ ਨੇਗੇ ਜੀ ਜਨਾਬ। ਤੇ ਮਨਪ੍ਰੀਤ ਆਪਣਾ ਇਹ ਵੀ ਨਾਲ ਜਾਊਗਾ ਤੇ ਗਵਾਂਢੀ ਮਿੱਤਰ ਗੁਰਪ੍ਰੀਤ ਸਿੰਘ, ਇਹ ਜਾਂਦਾ ਨਹੀਂ। ਹਾਂ, ਤੇ ਠੀਕ ਹੈ, ਤਿਆਰ ਆ? ਰੋਟੀ ਰਾਟੀ ਖਾ ਲਈ ਸੀ ਕਿ ਅੱਜ ਤਾਂ ਛੱਡ ਰੱਖੀ ਆ? ਇੱਕ ਖਾਧੀ ਆ?
ਉਹਦਾ ਤਾਂ ਦੁਬਾਰੇ ਵੇਲਾ ਹੋ ਜੂਗਾ।
ਮੈਂ ਤਾਂ ਲਾ ਲਈ ਸੀ ਝੁੱਟੀ ਤਿੰਨ ਕੁ ਰੋਟੀਆਂ ਦਾ, ਉਹਦਾ ਨੀਰੇ ਚਾਰੇ ਨਹੀਂ ਹਜਮ ਕਰਤੀ ਉਹਨੇ ਕੀ। ਠੀਕ ਆ ਮਿੱਤਰਾ, ਠੀਕ ਆ।
ਰੋਟੀ ਤਾਂ ਤੈਨੂੰ ਪਤਾ ਖਾਣੀ ਪੈਂਦੀ ਆ, ਫਿਰ ਨਹੀਂ ਮਰ ਜਾਂਗੇ। ਹਾਂ।
ਹਾਂ, ਲੋਟ ਆ ਫਿਰ। देश को आगे बढ़ाना है तो सबको शिक्षित बनाना है। ਲੋਟ ਆ। ਚਲੋ ਫਿਰ ਆਪਾਂ ਬੱਸ ਦਾਲੇ ਹੋ ਜਾਈਏ, ਆਉਣ ਵਾਲੀ ਆ। ਕੀ ਹਾਲ ਆ ਕਾਕਾ?
ਠੀਕ ਹੈ ਜੀ, ਠੀਕ ਹੈ।
ਲਾਡੀ ਕਹਿੰਦਾ ਸਾਧਨ ਮੰਗਾ ਲਿਆ ਮਹਿੰਗਾ।
ਉਹ ਤੋਂ ਜ਼ਿਆਦੇ ਮਹਿੰਗਾ।
ਹਾਂ, ਹੱਦੋਂ ਜ਼ਿਆਦੇ ਮਹਿੰਗਾ, ਪਹੁੰਚ ਤੋਂ ਬਾਹਰ ਆ ਕੰਮ।
ਗੱਲ ਕਰੇ ਇਹਨਾਂ ਨੇ ਗੱਲ ਮਾੜੀ ਧੋਤੀ ਨਹੀਂ ਇਹਨਾਂ ਨੇ।
ਬੱਸ ਧੋ ਕੇ ਨਹੀਂ ਲਿਆਏ, ਜਿਹੜੀ ਗੱਲ ਆ।
ਲਾਂਭਾ ਦੇ ਨਾ ਕਰੈਕਟਰ ਨੂੰ ਕਹਿੰਦੇ ਬੱਸ।
ਲਾਂਭਾ ਦੇ ਦਿਆਂਗੇ ਚੜ੍ਹ ਕੇ ਵਾਸਤੇ। ਸਰਦੂਲਗੜ੍ਹ ਜੀ ਚੜਾ ਲਈ ਬਾਈ ਓਏ। ਆ ਇਹਦਾ ਬਾਹਲੀ ਬੁਰੀ ਹਾਲਤ ਜੀ ਕਰੀ ਫਿਰਦੇ ਆ ਓਏ। ਓ ਆਜੋ ਆਜੋ ਆਜੋ। ਲਾ ਲਾ ਕੇ ਮੈਂ ਸੱਜਣਾ ਲੱਭਿਆ। ਟੈਂ ਟੈਂ ਟੈਂ। ਚੜਾਈ ਤਾਂ ਲਾਡੀ ਵਾਹਵਾ ਆਣਾ ਓਏ। ਨਵੀਂ ਗੱਡੀ ਤੇ ਮਿੱਤਰਾਂ ਨੂੰ ਲੈਣ ਆਏ ਆ ਕਹਿੰਦੇ ਚੋਬਰ। ਕਿਹੜੇ ਕਿਹੜੇ ਆ? ਉਹ ਬਾਈ ਜੀ, ਕੀ ਹਾਲ ਆ?
ਕੋਈ vlogger ਸਾਹਿਬ, ਤੁਹਾਨੂੰ ਆ ਤੁਹਾਨੂੰ ਡਰੋਨ ਹੀ ਦੇ ਦਿੰਦੇ ਆ।
ਓਹੋ, ਡਰੋਨ ਦੇ ਦਿੰਦੇ ਹੋ? ਉਹ ਠੀਕ ਆ ਭਰਾ, ਕੋਈ ਗੱਲ ਨਹੀਂ, ਪਹਿਲਾਂ ਡਰੋਨ ਆਪਾਂ ਸਿੱਖਾਂਗੇ।
ਹਾਂ, ਹੈਗਾ। ਮਜ਼ਾਕ ਨਹੀਂ ਕਰ ਰਿਹਾ, ਸੀਰੀਅਸ ਮੈਟਰ ਨੇ।
ਤਾਰਾਂ 'ਚ ਫਸਾਇਆ ਖੜਾ ਹੋਊਗਾ ਆਪਣੇ ਵਾਲਾ ਕਦੇ।
ਇੰਨੇ ਵਾਲਾ ਨਹੀਂਗਾ, ਸੌਖੇ ਹੀ ਆ, ਸੌਖੇ ਉੱਡ ਜਾਂਦਾ।
ਲੋਟਾਂ ਹੋਰ ਬਾਈ ਸੰਦੀਪ।
ਠੀਕ ਹੈ, ਠੀਕ ਹੈ, ਤੁਸੀਂ ਦੱਸੋ।
ਚਲੋ ਜੀ, ਦਵੱਲੀ ਚੱਲੋ। ਹੋਰ ਭਰਾ ਠੀਕ ਠਾਕ ਆ ਸਾਰੇ? ਚਲੋ ਚਲੋ। ਤੇ ਮਾਮਾ ਜੀ ਨੇ ਵਿਦਾਇਗੀ ਪਾਰਟੀ ਪਹਿਲਾਂ ਰੱਖੀ ਇੱਥੇ ਸਰਕਾਰੀ ਸਕੂਲ ਖਾਰਾ ਵਿਖੇ। ਇੱਥੇ ਹੀ ਮੇਰੇ ਨਾਨਕੇ ਨੇ ਤੇ ਇੱਥੇ ਹੀ ਡਿਊਟੀ ਰਹੀ ਹੈ ਮਾਮਾ ਜੀ ਹੋਰਾਂ ਦੀ। ਪਹਿਲਾਂ ਇੱਥੇ ਦੇਖਦੇ ਹਾਂ ਪ੍ਰੋਗਰਾਮ। ਤੇ ਸਾਹਮਣੇ ਛੋਟੇ ਮਾਮਾ ਜੀ, ਪਹਿਲਾਂ ਇਹਨਾਂ ਨੂੰ ਸਤਿ ਸ੍ਰੀ ਅਕਾਲ ਕਰ ਲਈਏ, ਫਿਰ ਅਗਲਾ ਪ੍ਰੋਗਰਾਮ ਨਾਲ ਨਾਲ ਦਿਖਾਈ ਜਾਵਾਂਗੇ। ਸਤਿ ਸ੍ਰੀ ਅਕਾਲ ਮਾਮਾ ਜੀ, ਹੋਰ ਠੀਕ ਠਾਕ ਹੋ? ਚੱਲੀ ਜਾਂਦਾ ਪ੍ਰੋਗਰਾਮ? ਹਾਂਜੀ, ਬਹਿਨੇ ਕੋਈ। ਸਤਿ ਸ੍ਰੀ ਅਕਾਲ ਬਾਈ ਜੀ। ਭਾਈ ਸਾਹਿਬ ਭਾਈ ਭਿੜ ਗਏ ਸੀ ਇਹ ਭਾਈ ਆਸਟ੍ਰੇਲੀਆ ਵਾਲੇ ਸਾਡੇ ਮਾਮੇ ਦੇ ਮੁੰਡੇ ਹੈ।
ਓ ਸਤਿ ਸ਼੍ਰੀ ਅਕਾਲ। ਧੰਨਵਾਦ ਜੀ। ਹਾਂ, ਹੋਰ ਸੁਣਾਓ?
ਲੋਟ ਆ?
ਜਮਾ ਲੋਟ ਵੀ ਜਮਾ।
ਕੱਲ ਪਹੁੰਚੇ ਤੁਸੀਂ ਹਨਾ?
ਹਾਂ, ਨਹੀਂ, ਅੱਜ ਸਵੇਰੇ ਆ ਗਏ ਸੀ।
ਅੱਜ ਸਵੇਰੇ ਜਮਾਂ ਐਨ ਘੈਂਟ ਆ ਗੱਲਬਾਤ ਪੂਰੀ ਯਾਰ, ਕਿਆ ਬਾਤ ਆ ਜਮਾਂ।
ਕੱਲ ਸ਼ਾਮ ਨੂੰ ਉਤਰ ਗਏ। ਜਮਾ ਜਮਾ ਲੋਟ ਵੀ ਲੋਟ। ਪ੍ਰੋਗਰਾਮ ਚੱਲੀ ਜਾਂਦਾ।
ਹਾਂ, ਡਰੋਨ ਤੁਹਾਡਾ ਹੱਥ ਲੱਗ ਗਿਆ ਸੀ ਮੇਰੇ ਪਹਿਲਾਂ ਹੀ।
ਹਾਂ, ਉਹ ਅਸੀਂ ਪੈਕ ਕਰਕੇ ਆਏ ਸੀ।
ਲੈ ਲਾਡੀ, ਇਹ ਸਕੂਲ ਚ ਆਇਆਂ ਨੂੰ ਜੀ ਆਇਆਂ ਤੁਹਾਨੂੰ। ਠੀਕ ਹੈ।
ਅੱਜ ਸਕੂਲ ਚ
ਲਾਇਬ੍ਰੇਰੀ ਚ ਬਿਠਾ ਕੇ ਸਾਡਾ ਇੱਥੇ ਸਵਾਗਤ ਕੀਤਾ ਗਿਆ।
ਅੱਜ ਪਹਿਲੀ ਵਾਰੀ ਸਕੂਲ ਚ ਕੁਝ ਖਾ ਰਹੇ।
ਹਾਂ, ਉਹ ਵੀ ਇੰਨੀ ਸ਼ਾਂਤੀ ਨਾਲ ਬੈਠ ਕੇ। ਸ਼ੁਕਰੀਆ ਛੋਟੇ ਭਾਈ।
ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ।
ਤਾਂ ਉਹ ਆਪਣੇ ਤਾਏ ਜੀ ਬਾਰੇ ਕੀ ਸੋਚਦੇ ਆ, ਕਿਸ ਤਰ੍ਹਾਂ ਰਹਿੰਦੇ ਆ, ਕੀ ਗੱਲਬਾਤ ਆ, ਸੋ ਬੱਚੇ ਦੀ ਜ਼ੁਬਾਨੀ ਗੁਰਨੂਰ ਕੌਰ। ਕਲੈਪਿੰਗ ਜ਼ਰੂਰ ਕਰਦੇ ਕਰੋ ਮਿੱਤਰੋ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਮੈਂ ਇਹ ਸਮਝਦੀ ਹਾਂ ਵੀ ਤਾਇਆ ਜੀ ਬਹੁਤ ਲੱਕੀ ਨੇ, ਕਿਉਂਕਿ ਪਹਿਲਾਂ ਤੋਂ ਉਹਨਾਂ ਨੇ ਇੱਥੋਂ ਐਜੂਕੇਸ਼ਨ ਲੈਤੀ ਤੇ ਉਹ ਤੋਂ ਬਾਅਦ ਪਹਿਲੀ ਨੌਕਰੀ ਵੀ ਇੱਥੇ ਲੱਗੀ, ਪਹਿਲੀ ਪ੍ਰਮੋਸ਼ਨ ਵੀ ਇੱਥੇ ਹੋਈ ਤੇ ਅੱਜ ਇੱਥੋਂ ਹੀ ਰਿਟਾਇਰ ਹੋ ਕੇ ਜਾ ਰਹੇ ਆ। ਤੇ ਇਸ ਤੋਂ ਲੱਕੀ ਮੈਨੂੰ ਕੋਈ ਹੋਰ ਨਹੀਂ ਦਿਖਦਾ। ਤੇ ਤਾਇਆ ਜੀ ਨੇ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਸਹੀ ਰਸਤੇ 'ਤੇ ਚੱਲਣ ਦੀ ਸਿੱਖਿਆ ਦਿੱਤੀ ਹੈ। ਤੇ ਮੈਂ ਆਸ਼ਾ ਕਰਦੀ ਕਿ ਸਾਰਿਆਂ ਨੂੰ ਵੀ ਕਹਿੰਦੇ ਆ ਵੀ ਤੁਸੀਂ ਹਮੇਸ਼ਾ ਸਹੀ ਰਸਤੇ 'ਤੇ ਤੁਰਨਾ ਹੈਗਾ। ਤੇ ਤਾਇਆ ਜੀ ਪੂਰੀ ਓਨੈਸਟੀ ਨਾਲ ਇਹਨਾਂ ਨੇ ਆਪਦੀ ਨੌਕਰੀ ਕੀਤੀ ਹੈ ਤੇ ਇਹਨਾਂ ਨੇ ਮੈਂਟਲੀ ਸਾਰੇ ਜਵਾਕਾਂ ਨੂੰ ਬਹੁਤ ਮੋਟੀਵੇਟ ਕੀਤਾ ਹੈ। ਤੇ ਫਾਈਨੈਂਸ਼ਲੀ ਵੀ ਮੈਂ ਦੇਖਦੀ ਹਾਂ ਵੀ ਇਹ ਸਾਰੇ ਸਟੂਡੈਂਟਸ ਨੂੰ ਜਿਹੜੇ ਫਾਈਨੈਂਸ਼ਲੀ ਵੀਕ ਹੁੰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਹੈਲਪ ਕਰਦੇ ਆ। ਤੇ ਮੈਂ ਚਾਹਾਂਗੀ ਕਿ ਆਪਾਂ ਨੂੰ ਤਾਇਆ ਜੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਤੇ ਆਪਾਂ ਨੂੰ ਇਹ ਆਪਣੀ ਲਾਈਫ ਵਿੱਚ ਇਹਨਾਂ ਨੂੰ ਇੱਕ ਆਈਡਲ ਬਣਾ ਕੇ ਚੱਲਣਾ ਚਾਹੀਦਾ। ਤੇ ਮੈਨੂੰ ਤਾਇਆ ਜੀ ਤੋਂ ਅੱਜ ਤੱਕ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਮੈਂ ਹੋਰ ਤਾਂ ਕੀ ਕਹਿਣਾ ਚਾਹਾਂਗੀ, ਬਸ ਧੰਨਵਾਦ।
ਰੌਣਕ ਮੇਲੇ ਕੀਤੇ ਪੂਰੇ, ਮਿਲ ਖਾਧੀ ਮਠਿਆਈ, ਸਹੁੰ ਰੱਬ ਦੀ ਨਹੀਂ ਸੀ ਚੇਤੇ ਇਹ ਗੱਲ ਕਿ ਅੱਜ ਪੈਣੀ ਜੁਦਾਈ, ਕਿ ਅੱਜ ਪੈਣੀ ਜੁਦਾਈ। ਮੈਨੂੰ ਇਹ ਜੱਗ ਵਿਖਾਉਣ ਵਾਲੇ ਮੇਰੀ ਮਾਤਾ ਜੀ, ਮੇਰੀ ਜ਼ਿੰਦਗੀ 'ਚ ਰੰਗ ਭਰਨ ਵਾਲੇ ਮੇਰੇ ਸਤਿਕਾਰਯੋਗ ਅਧਿਆਪਕ ਸਾਹਿਬਾਨ, ਸਾਡੀ ਸੰਸਥਾ ਦੇ ਮੁਖੀ ਸੁਨੀਲ ਕੱਕੜ ਜੀ, ਮੇਰੇ ਪਿੰਡ ਦੀ ਕਰੀਮ, ਜਿਹੜੇ ਕਿ ਹਰ ਖੇਤਰ ਦੇ ਵਿੱਚ ਮੱਲਾਂ ਮਾਰੀਆਂ ਨੇ। ਤਾਂ ਜਦੋਂ ਮੈਂ ਕਰੀਮ ਕਹਿੰਦਾ ਹੈਗਾ ਤਾਂ ਇਹ ਉਹ ਸ਼ਖਸ ਨੇ, ਜਦੋਂ ਕੋਈ ਮੇਰਾ ਪਿੰਡ ਪੁੱਛਦਾ ਵੀ ਕਿਹੜਾ ਪਿੰਡ ਹੈ, ਜੇ ਮੈਂ ਕਹਿੰਦਾ ਵੀ ਖਾਰਾ ਪਿੰਡ ਹੈ ਤਾਂ ਕਹਿੰਦੇ ਤੇ ਕੌਰ ਸਿੰਘ ਖਾਰੇ ਵਾਲਾ। ਜੇ ਹੋਰ ਕਿਸੇ ਸ਼ਹਿਰ 'ਚ ਜਾਂਦਾ ਤਾਂ ਪੁੱਛਦੇ ਕਿਹੜਾ ਪਿੰਡ ਹੈ, ਮੈਂ ਕਹਿੰਦਾ ਜੀ ਖਾਰਾ ਪਿੰਡ ਹੈ, ਤਾਂ ਕਹਿੰਦੇ ਦਰਸ਼ਨ ਸਰਪੰਚ ਵਾਲਾ। ਜੇ ਕਿਤੇ ਹੋਰ ਜਾ ਕੇ ਗੱਲ ਕਰਦੇ ਕਿਹੜਾ ਪਿੰਡ ਹੈ, ਮੈਂ ਕਹਿੰਦਾ ਜੀ ਖਾਰਾ ਪਿੰਡ ਹੈ, ਕਹਿੰਦੇ ਦਾਰੇ ਪ੍ਰਧਾਨ ਵਾਲਾ ਜਿਹੜਾ ਬਾਹਲਾ ਬੋਲਦਾ ਹੈ। ਇਸ ਤਰ੍ਹਾਂ ਜੇ ਕਿਤੇ ਹੋਰ ਜਾ ਕੇ ਗੱਲ ਕਰਦੇ ਤਾਂ ਕਿਹੜਾ ਪਿੰਡ ਹੈ, ਖਾਰਾ ਪਿੰਡ ਹੈ, ਕਹਿੰਦੇ ਉਹ ਮੱਖਣ ਵਾਲਾ ਜਿਹੜਾ ਬੜਾ ਦਰਵੇਸ਼ ਬੰਦਾ ਹੈਗਾ, ਜਿਹਨੇ ਬੜੀਆਂ ਮੱਲਾਂ ਮਾਰੀਆਂ ਨੇ। ਇਸ ਤਰ੍ਹਾਂ ਹੀ ਰੰਗੀ ਸਿੰਘ ਦੀ ਗੱਲ ਹੁੰਦੀ ਸੀ। ਤਾਂ ਅੱਜ ਇਸ ਸ਼ੁਭ ਦਿਹਾੜੇ ਤੇ ਪਿੰਡ ਦੀ ਸਮੁੱਚੀ ਕਰੀਮ, ਮਿੱਤਰ ਦੋਸਤ, ਸਕੂਲ ਸਟਾਫ, ਪਿਆਰੇ ਵਿਦਿਆਰਥੀਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਮੈਂ ਇਸ ਧਰਤੀ ਨੂੰ ਨਮਨ ਕਰਦਾ ਕਿ ਮੈਂ ਇਸ ਧਰਤੀ ਤੇ ਪੈਦਾ ਹੋਇਆ, ਇਸੇ ਧਰਤੀ ਤੇ ਮੈਂ ਪੜ੍ਹਾਈ ਸ਼ੁਰੂ ਕੀਤੀ, ਇਸੇ ਧਰਤੀ ਤੇ ਮੈਂ ਪਹਿਲੀ ਸਰਕਾਰੀ ਨੌਕਰੀ ਪ੍ਰਾਪਤ ਕੀਤੀ, ਇਸੇ ਨਿੰਮ ਥੱਲੇ ਜੁਆਇਨ ਕੀਤਾ ਸੀ। ਇਸੇ ਧਰਤੀ ਦੇ ਉੱਤੇ ਹੀ ਮੈਨੂੰ ਤਰੱਕੀ ਮਿਲੀ ਤੇ ਇਸੇ ਧਰਤੀ ਤੋਂ ਹੀ ਅੱਜ ਮੈਂ ਬਹੁਤ ਵੱਡੇ ਸਨਮਾਨ ਨਾਲ ਰਿਟਾਇਰ ਹੋਣ ਜਾ ਰਿਹਾ। ਮੈਂ ਇਸ ਧਰਤੀ ਨੂੰ ਨਮਨ ਕਰਦਾ ਹਾਂ। ਬਹੁਤ ਸ਼ੁਕਰ ਹੈਗਾ। ਸਮੂਹ ਸਟਾਫ ਦਾ ਧੰਨਵਾਦ, ਜਿਨ੍ਹਾਂ ਬਾਰੇ ਤਾਂ ਮੈਂ ਕੁਝ ਕਹਿ ਨਹੀਂ ਸਕਦਾ। ਜੋ ਅੱਜ ਮੈਂ ਸਨਮਾਨਿਤ ਹੋਇਆਗਾ ਤਾਂ ਮੈਂ ਇਹਦੇ ਲਈ ਵਿਸ਼ੇਸ਼ ਧੰਨਵਾਦ ਕਰਦਾ ਗਾ। ਮੈਂ ਆਪਣਾ ਸਾਈਕਲ ਤੋਂ ਸਕਾਰਪੀਓ ਤੱਕ ਪਹੁੰਚਿਆ ਗਾ, ਤਾਂ ਉਹਦੇ ਪਿੱਛੇ ਮੇਰੇ ਜਿਹੜੇ ਰੱਬ ਵਰਗੇ ਅਧਿਆਪਕ ਬੈਠੇ ਨੇ, ਜਗਰਾਜ ਸਿੰਘ ਜੀ, ਕਿਸ਼ਨ ਸਿੰਘ ਜੀ, ਸ਼ਾਸਤਰੀ ਜੀ, ਜਿਨ੍ਹਾਂ ਦੀਆਂ ਗੱਲਾਂ ਮੈਂ ਅੱਗੇ ਦੱਸਦਾ ਰਹਿੰਦਾ ਸੀ ਵਿਦਿਆਰਥੀਆਂ ਨੂੰ ਵੀ ਸਵੇਰੇ ਉੱਠਣਾ ਔਖਾ ਹੈਗਾ, ਰਜਾਈ ਤੇ ਪਹਿਲੀ ਲੱਤ ਮਾਰਨੀ ਔਖੀ ਹੁੰਦੀ ਹੈ ਤੇ ਪਹਿਲਾ ਕੱਪ ਠੰਡੇ ਪਾਣੀ ਦਾ ਪਾਉਣਾ ਔਖਾ ਹੁੰਦਾ ਹੈ। ਇਸ ਤਰ੍ਹਾਂ ਗੁਰਬਚਨ ਸਿੰਘ ਹਿੰਦੀ ਮਾਸਟਰ ਜੀ ਮੈਨੂੰ ਕਹਿੰਦੇ ਰਹੇ ਨੇ। ਤਾਂ ਅਖੀਰ ਦੇ ਵਿੱਚ ਮੈਂ ਸਮੂਹ ਸਟਾਫ ਦਾ, ਨਗਰ ਨਿਵਾਸੀਆਂ ਦਾ ਜਿੱਥੇ ਤਹਿ ਦਿਲੋਂ ਧੰਨਵਾਦ ਕਰਦਾ, ਤੁਸੀਂ ਉਹ ਸਨਮਾਨ ਕੀਤਾ ਜਿਹੜਾ ਮੈਨੂੰ ਉਮੀਦ ਨਹੀਂ ਸੀ ਵੀ ਮੇਰਾ ਆਹ ਸਨਮਾਨ ਹੋਊਗਾ। ਤਾਂ ਅਖੀਰ 'ਚ ਮੈਂ ਮਾਫੀ ਚਾਹੁੰਦਾ ਕਿ ਮੇਰੇ ਕੋਲੋਂ ਇਸ ਸਮੇਂ ਦੌਰਾਨ, ਕਿਉਂਕਿ ਇੱਕ ਹੈੱਡ ਹੋਣ ਦੇ ਨਾਤੇ ਕਈ ਵਾਰੀ ਕਿਸੇ ਨੂੰ ਵਿਦਿਆਰਥੀਆਂ ਦੇ ਭਲੇ ਲਈ ਕੁਝ ਕਿਹਾ ਜਾ ਸਕਦਾ ਹੈਗਾ ਜਾਂ ਪਿੰਡ ਪੱਧਰ ਤੇ ਕਿਸੇ ਨੂੰ ਕੋਈ ਠੇਸ ਪਹੁੰਚੀ ਲਈ, ਉਹਦੇ ਲਈ ਮੈਂ ਮਾਫੀ ਚਾਹੁੰਦਾ ਤੇ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ 'ਚ ਜੀ ਆਇਆਂ ਤੇ ਧੰਨਵਾਦ ਕਰਦਾ। ਧੰਨਵਾਦ ਜੀ।
ਸਤਿ ਸ੍ਰੀ ਅਕਾਲ ਨਾਨੀ ਜੀ। ਹਾਂ, ਜਮਾਂ ਵਧੀਆ, ਤੁਸੀਂ ਦੱਸੋ? ਬਹੁਤ ਬਹੁਤ ਵਧਾਈਆਂ ਭਾਈ ਮਾਮੇ ਦੀ Retirement ਦੀਆਂ।
ਸਭ ਤੇ ਲਿਆਵੇ।
ਹਾਂਜੀ, ਜ਼ਰੂਰ ਜੀ। ਹਾਂਜੀ, ਧੰਨਵਾਦ ਜੀ। ਆ ਲਾਡੀ ਮਾਮੇ ਕੋਲੇ ਗੇੜਾ ਦੇ ਜੀ ਇੱਕ। ਜੀ ਆਇਆਂ ਨੂੰ ਭਾਈ ਆਸਟ੍ਰੇਲੀਆ ਵਾਲਿਓ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਮਾਮੀ ਜੀ।
ਤੁਹਾਨੂੰ ਬਹੁਤ ਬਹੁਤ ਵਧਾਈਆਂ।
ਚਲੋ, ਖੈਰ ਸੁੱਖ ਆ? ਕੋਈ ਗੱਲ ਨਹੀਂ, ਇੱਥੇ ਆਪਾਂ ਬਣਾਉਣ ਤੇ ਹੀ। ਹਾਂਜੀ। ਸਤਿ ਸ੍ਰੀ ਅਕਾਲ ਮਾਮਾ ਜੀ। ਹਾਂਜੀ, ਬਹੁਤ ਬਹੁਤ ਵਧਾਈਆਂ ਜੀ Retirement ਦੀਆਂ।
ਠੀਕ, ਠੀਕ, ਠੀਕ ਹੈ। ਬਹੁਤ ਬਹੁਤ ਸ਼ੁਕਰੀਆ।
ਲੈ, ਆ ਵੀ ਫੜਾਇਆ ਈ ਅੰਦਰ ਨੌਜਵਾਨ ਤੇ ਮਾਮੇ ਦਾ ਰੈਣ ਬਸੇਰਾ ਤੇ ਛੱਤ ਤੇ ਲੱਗਿਆ ਹੋਇਆ ਕੰਗਾਰੂ।
ਕਹਿੰਦੇ ਜਿਸ ਦੇਸ਼ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ ਹੈ, ਤੇ ਉਸ ਦੇ ਪਿਆਰ ਦੀ ਨਿਸ਼ਾਨੀ ਭਾਈ ਆਸਟ੍ਰੇਲੀਆ ਦੇ ਕੋਠੇ ਤੇ ਲਾਇਆ ਹੋਇਆ ਕੰਗਾਰੂ, ਉਹ ਵੀ ਜਾ ਕੇ ਦੇਖਾਂਗੇ ਆਪਾਂ ਨੇੜੇ ਤੋਂ। ਤੇ ਫਿਲਹਾਲ ਚਾਹ ਪਾਣੀ ਛਕ ਲਈਏ। ਕੀ ਕਹਿੰਦਾ ਸੀ ਲਾਡੀ?
ਉਹ ਕਹਿੰਦਾ ਮੈਂ ਬੱਚਾ ਵੀ ਹੈ ਛੋਟਾ ਜਿਹਾ।
ਹਾਂ, ਆਹ ਇਹਦੀ ਜੇਬ ਜੀ ਖੈਰ ਚੰਗੀ ਹੁੰਦੀ ਹੈ, ਇਹਦੇ ਚ ਵੜ ਜਾਂਦਾ ਉਹਨਾਂ ਨੂੰ ਭੱਜ ਕੇ। ਇਹ ਹੈ ਕੰਗਾਰੂ ਭਾਈ ਆਸਟ੍ਰੇਲੀਆ ਦਾ ਰਾਸ਼ਟਰੀ ਪੰਛੀ, ਰਾਸ਼ਟਰੀ ਜੀਵ, ਪੰਛੀ ਨਹੀਂ ਹੁੰਦਾ ਨਾ ਇਹ।
ਹੂੰ ਜੀ।
ਹਾਂ, ਆਏ ਉੱਤੇ ਜਾ ਕੇ ਦੇਖ ਲਈਏ। ਚਾਹ ਪਾਣੀ ਪੀਤਾ, ਸਿੱਧੇ ਟੀਸੀ ਦੇ ਪਹੁੰਚ ਗਏ।
ਸਿੱਧੇ ਜਾ ਕੇ ਛੱਤ ਵੱਲ ਨੂੰ।
ਛੱਤ ਵੱਲ ਨੂੰ ਮੂੰਹ ਕਰ ਲਿਆ ਨੌਜਵਾਨਾਂ ਨੇ ਸਿੱਧਾ। ਤੇ ਨਾਨਕਿਆਂ ਦਾ ਪਿੰਡ ਖਾਰਾ, ਜ਼ਿਲ੍ਹਾ ਮਾਨਸਾ। ਬੱਲੇ ਬੱਲੇ।
ਮਾਰ ਕੇ ਤੇ ਦੇਖਣਾ ਚਾਹੀਦਾ।
ਲੋਟ ਆ ਕਰ, ਪਲਾਸਟਿਕ ਦਾ ਲਾਡੀ।
ਬੜਾ ਬਾਬਾ ਗੋਡੇ ਜਿਹਦੇ ਯਾਰ।
ਤਕੜਾ ਜੀਵ। ਹੈਲੋ ਛੋਟੂ।
ਮੋਬਾਈਲ ਨੰਬਰ ਵੀ ਹੈ ਬਾਈ ਦਾ, ਗੱਲਬਾਤ ਕਰਨੀ ਹੋਣੀ ਨਾ
ਇਹਦਾ ਹੈਗਾ
ਹਾਂਜੀ।
ਪੂਛ ਤੇ ਲਿਖਿਆ ਹੋਇਆ, ਇਹਦਾ ਬਨਾਵਟ ਵਾਲਿਆਂ ਦਾ ਸੌਦਾ ਹੈਗਾ। ਮੈਂ ਕਹਿੰਦਾ ਲਾਡੀ ਪੱਥਰ ਦਾ ਇਹ। ਲੋਟ ਆ ਕੰਮ। ਤੇ ਇੱਥੋਂ ਹੁਣ ਅੱਗੇ ਭਾਈ ਪਾਰਟੀ ਆ ਮਾਨਸਾ ਪੈਲਸ 'ਚ, ਤੇ ਨੌਜਵਾਨ ਜਿਹਨੂੰ ਕਿ
ਤੇ 10 ਦਾ ਯਾਰ ਮੈਨੂੰ ਲੱਗਦਾ ਅਖਬਾਰ ਦਾ ਪਤਾ ਨਹੀਂ ਕਢਾ ਰੱਖਿਆ 10 ਨੇ, ਕਮਾਲ ਹੀ ਕਰ ਰੱਖੀ ਹੈ।
10 ਨੇ।
ਅਖਬਾਰ ਦਾ ਪਤਾ ਨਹੀਂ
ਤੇ ਇੱਥੋਂ ਸਿੱਧੇ ਹੁਣ ਜਾਵਾਂਗੇ ਪੈਲਸ, ਤੇ ਜਿਹੜੀ ਕਿ ਬੜੇ ਚਿਰਾਂ ਤੋਂ ਉਡੀਕ ਆ ਸੱਜਣਾ ਸਵੇਰੇ ਦੀ, ਕਾਫੀ ਦਿਨਾਂ ਦੀ ਉਡੀਕ ਸੀ ਵੈਸੇ।
ਸਵੇਰ।
ਤੇ ਉੱਥੇ ਜਾ ਕੇ ਕੱਢਦੇ ਆ
ਆਡੀ ਨਾ ਤੇ ਅਰਥ ਵਾਲਾ ਤਾਂ
ਧੁੱਕੀ ਖਾਣ ਪੀਣ ਵਾਲੀ ਅਰਥ ਵਾਲੀ ਸੱਜਣਾ। ਤੇ ਬਾਕੀ ਹਾਂਜੀ ਨਾ ਵੀਰੇ ਐ ਨਹੀਂ ਉੱਡਦੇ, ਕਹਿੰਦਾ ਹਵਾ ਨਾ ਉਡਾ ਕੇ ਲੈ ਜੀ ਨਾ ਦਾ।
ਆਈ ਨੇ ਹੌਲੇ ਹੌਲੇ ਦੇਖਣਾ ਨਹੀਂ।
ਤੇ ਬਾਕੀ ਇਹਦੀ ਗੱਲਬਾਤ ਆਪਾਂ ਤੜਕੇ ਕਰਾਂਗੇ, ਅੱਜ ਰਾਤ ਨੂੰ ਇੱਥੇ ਹੀ ਆ ਘਰ-ਬਾਰ ਦੀ।
ਗੋਲ ਘੇਰੇ ਮਾਰੇ ਪਿਆ ਗੇਟ ਤੇ।
ਉਹ ਸਾਹਮਣੇ ਵਾਲੇ ਗੇਟ ਤੇ।
ਹੋਰ ਲੋਕ ਬੜੇ ਵਧੀਆ ਨਾ।
ਤੁਸੀਂ ਵੀ ਖੜ ਜਾਓ ਮਾਮਾ ਜੀ।
ਆ ਕੋਈ ਨਾ ਆਹ ਲਵਾ ਤੀ ਜੇ ਲੈਣੀ ਸ਼ੁਰੂ ਕਰਨੀ ਤਾਂ।
ਗਰਮ ਗਰਮ।
ਤੇਰੀ ਖਾਲੀ ਪਲੇਟ ਦੀ ਹੁਣ ਕੀ ਬਣਾਵਾਂ ਸੱਜਣਾ?
ਗਰਮ ਗਰਮ।
ਨਹੀਂ, ਛਕ ਯਾਰ ਤੂੰ, ਮੈਂ ਛਕ ਲਿਆ।
ਆ ਗਰਮ ਆ।
ਨਾ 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 ਨਾ।
ਚੋਰੀ ਕਰਦੀ ਦਿਲਾਂ ਦੀ ਤੇਰੀ ਅੱਖ ਚੋਰੀ।
ਚੱਕੀ ਓਏ, ਚੱਕੀ ਓਏ।
ਠੀਕ ਆ, ਵਾਧੂ ਨੇ, ਵਾਧੂ ਨੇ, ਖਿਲਾਰੀ ਚਲੋ। ਆ ਜਾ ਭਰਾਵਾ। ਨਾ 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 ਨਹੀਂ ਨਾ ਨਾ ਨਾ। ਤੇ ਪਾਰਟੀ ਸਮਾਪਤੀ ਦੀ ਲਗਭਗ ਤਿਆਰੀ ਆ।
ਤੇ ਪਾਰਟੀ ਖਤਮ ਆ, ਆਪਣਾ ਇੰਨਾ ਸਨਮਾਨ ਕੀਤਾ ਅੱਜ, ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਮਾਸਟਰ ਬਾਈ ਦਾ।
ਮਾਸਟਰ ਚਮਕੌਰ ਸਿੰਘ ਜੀ ਹੋਰਾਂ ਦਾ ਹੈ।
ਥੱਲੇ ਰੱਖ ਲਿਆ ਕਰਾਂ, ਥੱਲੇ ਧਰ ਲੈ, ਥੱਲੇ ਟਿਕਦਾ ਨਹੀਂ।
ਕਿਵੇਂ ਲਾਡੀ, ਕੀ ਬਣਦਾ?
ਸਮਾਪਤੀ ਵੱਲ ਵਧ ਰਿਹਾ ਪ੍ਰੋਗਰਾਮ।
ਸਮਾਪਤੀ ਵੱਲ ਨੂੰ ਆ।
ਹਾਂ
ਕੀ ਚੱਕਰ ਬਣ ਗਿਆ?
ਕੀ ਆਪਾਂ ਵਧੀਆ ਕਰਨ ਨੂੰ
ਹਾਂ।
ਜਮਾਂ ਓਕੇ, ਗੁੱਡ ਹੈ।
ਜਮਾ ਓਕੇ, ਗੁੱਡ ਵੀ ਹੈ ਤੇ ਗੁੱਡ ਨਾਈਟ ਵੀ ਹੈ।
ਵਲੌਗ ਬਣਾਈ ਜਾਂਦਾ ਨਾ, ਵਲੌਗ ਬਣਾਈ ਜਾਂਦਾ
ਬਸ ਕਲਿੱਪ ਚੱਲ ਪਈ ਤਾਂ ਵਲੌਗ ਬਣ ਗਿਆ ਬਾਈ।
ਵਾਹ, ਫਿਰ ਵਲੌਗ ਹੀ ਬਣਾਵਾਂਗੇ ਆਪਾਂ। ਕਿਉਂ ਪ੍ਰਵਾਹ ਬਣਦਾ ਯਾਰ, ਆਪਣੀ ਕਲਿੱਪ ਜਦੋਂ ਓਕੇ ਚੱਲ ਗਈ ਫਿਰ ਵਲੌਗ ਹੀ ਬਣੂਗਾ।
ਠੀਕ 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 ਆ ਬਾਈ ਜੀ।
ਤੈਨੂੰ ਮੈਂ ਚੱਲ ਕੋਈ ਗੱਲ ਨਹੀਂ, ਆ ਤਾਂ ਆਪਣਾ ਵਲੌਗ 'ਚ ਓਕੇ ਆ, ਜਮਾਂ ਗੁੱਡ ਪ੍ਰੋਗਰਾਮ ਸੀ, ਜਮਾਂ ਬਿਲਕੁਲ ਗੁੱਡ।
ਹਾਂਜੀ ਹਾਂਜੀ, ਨਜ਼ਾਰਾ ਆਇਆ।
ਠੀਕ ਹੈ, ਐਦੂ ਮੰਨ ਕੇ ਚੱਲ ਵੀ ਵਧੀਆ ਇੰਜੋਇਮੈਂਟ ਸੀ।
ਠੀਕ ਹੈ ਜੀ, ਬਹੁਤ ਵਧੀਆ। ਹਾਂਜੀ,
ਠੀਕ ਹੈ, ਵਧੀਆ ਹਨਾ, ਜਿਹੜਾ ਰਿਸ਼ਤੇਦਾਰਾਂ ਨਾਲ ਮਿਲਵਰਤਨ ਹੁੰਦਾ ਹੈਗਾ ਉਹ ਹੁੰਦਾ ਹੈਗਾ, ਇੱਕ ਤਰ੍ਹਾਂ ਦਾ ਮਿਲਵਰਤਨ ਸੀਗਾ ਯਾਰ।
ਹਾਂ ਹਾਂ, ਬਹੁਤ ਵਧੀਆ ਬਾਈ।
ਇਹ ਤਾਂ ਸਾਲੀਆਂ, ਹਾਂ, ਇਹ ਗੱਲਾਂ ਕਰਨ ਦਾ ਮੌਕਾ ਸੀ, ਮਿਲਵਰਤਨ ਦਾ ਮੌਕਾ ਸੀ।
ਹਾਂ, ਬੈਠ ਕੇ ਗੱਲਾਂ ਕਰਨ ਦਾ ਮੌਕਾ ਸੀਗਾ। ਹਾਂਜੀ ਬਾਈ ਜੀ।
ਇੱਕ ਤੈਨੂੰ ਮੈਂ ਹੋਰ ਗੱਲ ਦੱਸਦਾ, ਮੈਂ ਵੀ ਥੋੜਾ ਜਿਹਾ ਵਲੌਗਿੰਗ ਕਰਦਾ ਗਾ, ਆਪਣਾ ਥੋੜਾ ਜਿਹਾ ਵਲੌਗ ਬਣਾਏ ਵੀ ਹੈਗੇ ਆ, ਬਟ ਪੋਸਟ ਨਹੀਂ ਕਰਨ ਜੋਗੇ ਹੈਗੇ।
ਹਾਂਜੀ ਬਾਈ ਜੀ। ਹਾਂਜੀ
ਥੋੜਾ ਜਿਹਾ ਸਿਸਟਮ ਹਾਈ ਲੈਵਲ ਤੇ ਹੋ ਜਾਂਦਾ, ਉਹ ਜਦੋਂ ਸਾਲੇ ਵਲੌਗ ਹੋ ਜਾਂਦੇ ਆ ਨਾ, ਜਦੋਂ ਪੋਸਟ ਕਰਦੇ ਨੇ ਘਰੇ ਗੱਲ ਪਹੁੰਚ ਜਾਂਦੀ ਹੈ ਸਾਡੇ, ਥੋੜੀ ਜਿਹੀ ਉਹ ਲੈਵਲ ਦੇ।
ਹਾਂਜੀ।
ਵੈਲ ਐਂਡ ਗੁੱਡ ਹੈ ਨਾ ਭਰਾ ਮੇਰਾ, ਵੈਲ ਐਂਡ ਗੁੱਡ ਹੈ।
ਨਹੀਂ ਆਪਣਾ ਧੰਨਵਾਦ ਭਰਾ। ਹਾਂ
ਜੇ ਤੇਰਾ ਵਲੌਗ ਆਉਂਦਾਗਾ ਉਹਦੇ 'ਚ ਕਾਮਯਾਬੀ ਬਖਸ਼ੇ ਰੱਬ ਤੈਨੂੰ ਕਾਮਯਾਬੀ।
ਹਾਂ, ਧੰਨਵਾਦ ਬਾਈ ਜੀ। ਆਪਣਾ ਨਾ ਥੋੜਾ ਲਾਡੀਆ ਗੇਟ ਬੰਦ ਕਰਕੇ ਯਾਰ, ਆਪਣਾ ਨਾ ਥੋੜਾ ਜਿਹਾ ਉਸ ਲੈਵਲ ਦਾ ਬਾਈ ਕਿ ਘਰ ਪਰਿਵਾਰ 'ਚ ਬੈਠ ਕੇ ਦੇਖ ਸਕਣ ਹਨਾ।
ਹਾਂ ਹਾਂ, ਨਾ ਨਾ, ਬਹੁਤ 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 ਗੁੱਡ ਹੈ।
ਜਦੋਂ ਬਾਹਰੋਂ ਅੰਦਰੋਂ ਕੋਈ ਵੀਰ ਭਾਈ ਫੋਨ ਕਰਕੇ ਕਹਿ ਦਿੰਦਾ ਕਿ ਅਸੀਂ ਬਾਈ ਹਨਾ ਇੱਕ ਸਾਰੇ ਪਰਿਵਾਰ ਨਾਲ ਬਹਿ ਕੇ ਦੇਖਦੇ ਹਾਂ, ਉਹਦਾ ਸਵਾਦ ਆਉਂਦਾ ਬਾਈ।
ਬਿਲਕੁਲ ਬਿਲਕੁਲ ਬਿਲਕੁਲ, ਉਹ ਬਿਲਕੁਲ। ਉਹ ਯਾਰ ਬਾਹਰਲੇ ਬੰਦਿਆਂ ਨੂੰ ਪਤਾ, ਮੈਂ ਤੈਨੂੰ ਦੱਸਾਂ ਵੀ ਜਿਹੜੇ ਬੰਦੇ ਬਾਹਰਲੇ ਰਹਿ ਗਏ ਜਾਂ ਜਿਹੜੇ ਬੰਦੇ ਅੱਡ ਦੇ ਰਹਿ ਗਏ, ਉਹਨਾਂ ਦੇ ਸਹਾਰੇ ਇਹ ਵਲੌਗ ਹੀ ਰਹਿ ਗਏ।
ਹਾਂ ਹਾਂਜੀ ਬਾਈ ਜੀ।
ਠੀਕ ਹੈ, ਜਿਹੜੇ ਬੰਦੇ ਆਪਦੇ ਖੁਦ ਦੇ, ਹਾਂ ਬਿਲਕੁਲ ਬਿਲਕੁਲ ਬਿਲਕੁਲ,
ਨਹੀਂ, ਪਹਿਲਾਂ ਤੋਂ ਆਪਣਾ ਪੰਜਾਬ ਛੱਡ ਕੇ ਗਏ ਆ, ਉਹਨਾਂ ਨੂੰ ਬਾਹਲੀ ਚੰਗੀ ਲੱਗਦੀ ਉਹ ਚੀਜ਼, ਖੇਤ, ਘਰ ਪਰਿਵਾਰ, ਚੁੱਲ੍ਹਾ ਚੌਂਕਾ ਹਨਾ, ਉਹ ਚੀਜ਼ਾਂ ਬਾਈ ਜੀ।
ਇਹ ਉਹਨਾਂ ਖਾਤਰ ਕੱਲੀਆਂ ਯਾਦਾਂ ਰਹਿ ਗਈਆਂ ਗੀਆਂ ਹਨਾ, ਯਾਦਾਂ ਰਹਿ ਗਈਆਂ।
ਹਾਂਜੀ ਬਾਈ ਜੀ।
ਜਿੰਨਾ ਬੰਦਾ ਤਾਜ਼ਾ ਕਰ ਲੇ ਓਨੀਆਂ ਘੱਟ ਹੈ ਉਹਨਾਂ ਖਾਤਰ।
ਹਾਂਜੀ ਬਾਈ।
ਉਹ ਪਿਛੋਕੜ ਨਹੀਂ ਛੱਡ ਸਕਦੇ, ਉਹ ਪਿਛੋਕੜ ਨਹੀਂ ਛੱਡ ਸਕਦੇ, ਉਹਨਾਂ ਦੇ ਦਿਲਾਂ 'ਚ ਵਸਦਾ ਜਿਹੜੀ ਗੱਲ ਹੈ ਯਾਰ।
ਹਾਂਜੀ ਬਾਈ ਜੀ। ਉਹ ਉਹਨਾਂ ਦੇ ਦਿਲਾਂ 'ਚ ਵੱਸਦਾ। ਹਾਂਜੀ।
ਠੀਕ ਹੈ, ਚੱਲ ਮੈਂ ਤੇਰੇ ਸਲਾਮ ਹੈ ਤੇਰੇ ਸਰੋਤਿਆਂ ਨੂੰ, ਠੀਕ ਹੈ, ਹੱਥ ਜੋੜ ਕੇ ਦਰਸ਼ਕਾਂ ਨੂੰ ਬਹੁਤ ਹੀ ਜ਼ਿਆਦੇ ਹੱਥ ਭਰਾ, ਠੀਕ ਹੈ, ਜਿਹੜੀਆਂ ਦੁਆਵਾਂ ਗੀਆਂ ਵੀ ਭਾਈ ਹੋਰਾਂ ਦਾ ਵਲੌਗ ਦੇਖਦੇ ਰਹਿਣ ਤੇ ਭਾਈ ਹੋਰਾਂ ਨੂੰ ਸਪੋਰਟ ਕਰਦੇ ਰਹਿਣ।
ਸਲਾਮ ਆ ਬਾਈ ਸਾਰੇ ਪਰਦੇਸੀ ਵੀਰਾਂ ਨੂੰ, ਦਰਸ਼ਕਾਂ ਨੂੰ। ਹਾਂਜੀ ਬਾਈ।
ਵੀ ਇਹ ਨਾ ਜਿਹੜੀਆਂ ਵਲੌਗਾਂ ਬਣਦੀਆਂ ਇਹ ਬਹੁਤ ਹੀ ਜ਼ਿਆਦੇ ਘੱਟ ਬਣਦੀਆਂ, ਤੁਸੀਂ ਪਿਆਰ ਦਿਆ ਕਰੋ, ਤੁਹਾਡੇ ਸਾਹਮਣੇ ਸਭ ਕੁਝ ਲੈ ਕੇ ਆਵਾਂਗੇ, ਸਾਰਿਆਂ ਦਾ ਪਰਿਵਾਰ ਲੈ ਕੇ ਆਵਾਂਗੇ, ਸਾਰਿਆਂ ਦਾ ਪਿਆਰ ਲੈ ਕੇ ਆਵਾਂਗੇ।
ਆਜੋ। ਧੰਨਵਾਦ ਬਾਈ।
ਠੀਕ ਹੈ ਬਾਈ।
ਬਹੁਤ ਚੰਗੇ ਵੀਰ ਨੇ।
ਨਾ ਨਾ ਨਾ, ਇਹ ਊਂ ਮੈਂ ਘੱਟ ਵੱਧ ਕਰਦਾ ਹੁੰਦਾ ਗਾ।
ਗੱਲਾਂ ਬਾਤਾਂ ਕਰੀਆਂ, ਮਿਹਰਬਾਨੀ ਭਰਾ।
ਚੱਲ ਮੇਰਾ ਭਰਾ, ਠੀਕ ਹੈ, ਓਕੇ।
ਸਹੀ ਹੈ ਵੀਰੇ, ਸਹੀ ਆ। ਤੇ ਸਮਾਂ ਪ੍ਰੋਗਰਾਮ ਦੀ ਸਮਾਪਤੀ ਦਾ ਤੇ ਨਾਲ ਹੀ ਆਪਣੇ ਬਲੌਗ ਦੀ ਸਮਾਪਤੀ ਦਾ, ਤੇ ਇੱਥੋਂ ਹੁਣ ਨਾਨਕੇ ਘਰ ਹੀ ਜਾਵਾਂਗੇ ਤੇ ਲਗਭਗ ਸਮਾਨ ਸਾਰਾ ਰੱਖ ਲਿਆ। ਗਿਫਟ ਗੁਫਟ ਦੀ ਜ਼ਿੰਮੇਵਾਰੀ ਆਪਣੇ ਮਨਪ੍ਰੀਤ ਲਾਡੀ ਹੋਰਾਂ ਨੂੰ ਇਹਨਾਂ ਨੂੰ ਦੇ ਦਿੱਤੀ ਸੀ ਕਿ ਬਾਈ ਤੁਸੀਂ ਸਾਂਭ ਕੇ ਉਹੀ ਗੱਡੀ 'ਚ ਲੈ ਕੇ ਜਾਣੇ ਆ। ਤੇ ਬਾਕੀ ਦੀ ਗੱਲਾਂ ਬਾਤਾਂ ਤੜਕੇ ਕਰਾਂਗੇ ਮਾਮੇ ਹੋਰਾਂ ਨਾਲ ਤੇ ਉੱਥੇ ਘਰ ਪਰਿਵਾਰ ਨਾਲ ਸਾਰੀਆਂ ਜੀ ਘਰ ਪਰਿਵਾਰ ਵਾਲੀ ਗੱਲਬਾਤ ਉਹ ਲੈ ਕੇ ਹਾਜ਼ਰ ਹੋਵਾਂਗੇ। ਤੇ ਫਿਲਹਾਲ ਇੱਥੇ ਹੀ ਸਮਾਪਤ ਅੱਜ ਦਾ ਬਲੌਗ। ਲਾਈਕ ਲਾਜ਼ਮੀ ਕਰ ਦਿਓ ਤੇ ਨਵੇਂ ਆਏ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ subscribe ਕਰ ਲਿਓ। ਮਿਲਦੇ ਹਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਨੂੰ।